ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਜੀ Jagraon P D F A ਮੇਲੇ ਦੇ ਵਿੱਚ। ਸਾਹਮਣੇ ਤੁਸੀਂ ਦੇਖ ਸਕਦੇ ਹੋ ਦੋ ਹਜ਼ਾਰ ਛੱਬੀ ਦਾ P D F A ਮੇਲਾ ਜੀ, ਉੱਨੀਵਾਂ ਮੇਲਾ ਹੈਗਾ। ਅੱਜ ਤੁਹਾਨੂੰ ਇੱਕ ਵੀਡੀਓ ਵਿੱਚ ਕਵਰ ਕਰਾਂਗੇ ਜੀ। ਜਿਹੜੇ ਭਰਾ ਘਰੇ ਰਹਿ ਗਏ ਕਿਸੇ ਕੰਮ ਕਰਕੇ, ਜਿਹੜੇ ਮੰਨ ਲਓ ਫਾਰਮ ਵਾਲੇ ਵੀਰ ਪਹੁੰਚ ਨਹੀਂ ਸਕੇ, ਕਿਉਂਕਿ ਸਾਰਿਆਂ ਨੂੰ ਜ਼ਿੰਮੇਵਾਰੀਆਂ ਹੁੰਦੀਆਂ ਨੇਗੀਆਂ ਫਾਰਮ ਦੀਆਂ ਤੇ ਖੇਤੀ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਇੱਕ ਵੀਡੀਓ ਦੇ ਵਿੱਚ P D F A ਮੇਲੇ ਵਿੱਚ ਕੀ ਕੁਝ ਹੁੰਦਾ ਹੈਗਾ, ਉਹ ਸਾਰਾ ਦਿਖਾਵਾਂਗੇ ਦੋਸਤੋ। ਸਵੇਰੇ ਦਸ ਕੁ ਵਜੇ ਦਾ ਸਮਾਂ, ਸਾਰੇ ਆਈ ਜਾਂਦੇ ਨੇ, ਬਹੁਤ ਜ਼ਿਆਦਾ ਕਿਸਾਨ ਵੀਰ ਪਹੁੰਚ ਰਹੇ ਨੇ। ਇੱਥੋਂ ਐਂਟਰੀ ਗੇਟ ਆ ਜੀ, ਇੱਥੋਂ ਆ ਰਹੇ ਨੇ ਮੇਲੇ ਦੇ ਵਿੱਚੋਂ। ਆਜੋ ਅੱਗੇ ਚੱਲਦੇ ਹਾਂ। ਦੇਖੋ ਤੁਸੀਂ ਫਲੈਕਸਾਂ ਦੇ ਉੱਤੇ ਬਹੁਤ ਸੋਹਣੀਆਂ ਸੋਹਣੀਆਂ। ਇੱਧਰਲੇ ਬਾਰੇ ਇੱਧਰਲੇ ਪਾਸੇ ਸਾਰਾ ਮਸ਼ੀਨਰੀ ਦਾ ਆ ਜਾਂਦਾ ਹੈਗਾ ਪਾਰਟ, ਸਾਰਾ ਮਸ਼ੀਨਰੀ ਦਾ, ਤੇ ਇਸ ਤੋਂ ਅੱਗੇ ਆ ਜਾਂਦਾ ਇਹਨਾਂ ਦਾ ਆਫਿਸ ਆ ਜਾਂਦਾ ਹੈਗਾ। ਤੇ ਇੱਥੋਂ ਹੁੰਦੀ ਹੈ ਜੀ ਐਂਟਰੀ ਗੇਟ, ਜਿੱਥੋਂ ਆਪਾਂ ਨੇ ਅੱਧੇ ਰਿੰਗ 'ਚ ਜਾਣਾ ਗਾ।
ਉਹਦੇ ਵਿੱਚ ਤੁਸੀਂ ਤਿਆਰੀਆਂ ਦੇਖੋਗੇ ਕਿ ਕਿਵੇਂ ਆਪਦੇ ਪਸ਼ੂਆਂ ਦੀ ਤਿਆਰੀ ਕਰਦੇ ਨੇ।
ਤੁਹਾਨੂੰ ਰਿੰਗ ਵੀ ਦਿਖਾਵਾਂਗੇ ਦੋਸਤੋ, ਕਿਹੜੇ ਕਿਹੜੇ ਮੁਕਾਬਲੇ ਚੱਲ ਰਹੇ ਨੇ। ਬਾਕੀ ਦੋਸਤੋ ਦੇਖ ਸਕਦੇ ਹੋ ਮੇਲਾ ਪੂਰਾ ਸ਼ਾਨਦਾਰ ਭਰਿਆ ਹੋਇਆ ਹੈਗਾ।
ਬਹੁਤ ਸਾਰੇ ਉੱਥੇ ਜਿਵੇਂ ਆਪਾਂ ਨਾਈ ਕੋਲੋਂ ਜਾਂਦੇ ਨਾ ਸੈੱਟ ਸੁੱਟ ਜਾ ਕਰਾਉਣ ਦਾ ਪਾਰਟ, ਬੰਦਾ ਪਸ਼ੂ ਅੰਦਰ ਲੈ ਕੇ ਆਵੇ, ਉਹਦੀ ਆਪਣੀ ਤਿਆਰੀ ਵੀ ਫੁੱਲ ਹੋਣੀ ਚਾਹੀਦੀ ਹੈ।
ਦੇਖ ਲਓ ਬਾਈ, ਆਜੋ ਗੱਲਬਾਤ ਕਰਾਂ। ਦੇਖੋ ਗਾਵਾਂ ਗੂਵਾਂ ਲਾਈਆਂ ਹੋਈਆਂ ਨੇ ਚੰਗੀਆਂ। ਇਹ ਦੇਖ ਲਓ ਦੋਸਤੋ, ਦਸ ਦਸ ਪ੍ਰਾਈਜ਼ ਦੇਣੇ ਨੇ
ਇਹ ਅਸੀਂ ਜੱਜ ਸਾਹਿਬਾਨ ਨੂੰ ਕਿਹਾ ਹੋਇਆ ਕਿ ਜਿਹਦੇ ਹੱਥ ਵਿੱਚ ਰੱਸਾ ਫੜਿਆ ਹੋਇਆ, ਉਹਦੇ ਚਿਹਰੇ ਵੱਲ ਵੀ ਝਾਤ ਜ਼ਰੂਰ ਮਾਰਨੀ।
ਦੋਸਤੋ। ਦੇਖਦੇ ਆ ਕਿਹੜਾ ਮਾਰਦਾ ਬਾਜੀ।
ਦੋਨੇ ਗੱਲਾਂ ਜਦੋਂ ਆਪਾਂ ਮੇਲੇ ਦੇ ਵਿੱਚ ਖੜੇ ਆ।
ਲੈ ਦੋਸਤੋ, P D F A ਮੇਲੇ ਦੇ ਵਿੱਚ ਪਹਿਲਾ ਮੁਕਾਬਲਾ ਤੁਹਾਡੇ ਸਾਹਮਣੇ ਦਿਖਾਉਣ ਲੱਗਿਆਂਗੇ ਤੇ ਖੀਰੀਆਂ ਵੱਛੀਆਂ ਦਾ ਮੁਕਾਬਲਾ ਚੱਲ ਰਿਹਾ।
ਸੂਈਆਂ ਹੋਈਆਂ ਵਹਿੜਾਂ ਦੋ ਆ ਗਈਆਂ, ਬਾਕੀਆਂ ਨੂੰ ਬੇਨਤੀ ਹੈ ਲੈ ਕੇ ਆਓ ਬਈ, ਬੜਾ ਚੋਟੀ ਦਾ ਮੁਕਾਬਲਾ ਹੋਣਾ। ਇੱਥੇ ਆ ਕੇ ਵੀ ਪਤਾ ਲੱਗ ਜਾਂਦਾ ਕਿ ਕੀ ਦੋ ਢਾਈ ਸਾਲਾਂ ਦੀ ਮਿਹਨਤ ਤੋਂ ਬਾਅਦ ਬਣ ਕੀ ਰਿਹਾ।
ਦੋ ਦੋ ਕੁ ਸਾ- ਸਾਲ ਕੁ ਦੇ ਵਿੱਚ ਪਿਚਕ ਜੇ ਜਾਂਦੇ ਨੇ, ਪਰ ਇਹ ਮੈਟ ਪਿਚਕਦੇ ਨਹੀਂ ਹੈਗੇ। ਦੋਸਤੋ ਮੇਲਿਆਂ ਤੇ ਆਉਣ ਦਾ ਕੀ ਕਾਰਨ ਹੁੰਦਾ? ਕਿਉਂਕਿ ਬਹੁਤ ਸਾਰੇ ਕਿਸਾਨ ਭਰਾ ਹੁੰਦੇ ਨੇ, ਮੇਲਾ ਦੇਖ ਕੇ ਲਿਫਾਫੇ ਝੋਲੇ ਇਕੱਠੇ ਕਰਕੇ ਚਲੇ ਜਾਂਦੇ ਨੇ, ਪਰ ਆਹ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਨੇ। ਆਹ ਦੇਖੋ ਇਹ ਮੈਟਾਂ ਦੀ ਕੁਆਲਿਟੀ, ਕਿਉਂਕਿ ਵਿੱਚ ਤਾਂ ਜੇ ਕਿਸੇ ਭਰਾ ਨੇ ਮੈਟ ਦੇਖੇ ਨਹੀਂ ਹੈਗੇ, ਉਹਨਾਂ ਨੂੰ ਮੰਨ ਲਓ ਉਹੀ ਚੀਜ਼ਾਂ ਮਹਿੰਗੀਆਂ ਲਾਈਆਂ ਜਾਂਦੀਆਂ ਨੇ ਤੇ ਕੁਆਲਿਟੀ ਵੀ ਨਕਲੀ ਦਿੱਤੀ ਜਾਂਦੀ ਆ। ਤੇ ਆਹ ਦੇਖੋ ਦੋਸਤੋ, ਗੋਹਾ ਹਟਾਉਣ ਵਾਸਤੇ ਇਹ ਸਾਰੀਆਂ ਮਸ਼ੀਨਾਂ ਨੇਗੀਆਂ। ਇਹਨਾਂ ਨੂੰ ਛੋਟੇ ਪੱਧਰ ਤੇ ਵੀ ਤੁਸੀਂ ਲਾ ਸਕਦੇ ਹੋ, ਵੱਡੇ ਪੱਧਰ ਤੇ ਵੀ। ਜਿਵੇਂ ਹੁਣ ਆਹ ਮਸ਼ੀਨ ਆ ਗਈ, ਇਹ ਵੱਡੇ ਪੱਧਰ ਤੇ ਮੋਟਰ ਜੜ ਕੇ ਲੱਗ ਜਾਂਦੀ ਆ। ਉਹ ਬ- ਜਿਹੜੀ ਉਹ ਛੋਟੀ ਮਸ਼ੀਨ ਆ ਗਈ, ਉਹ ਟਰੈਕਟਰ ਦੇ ਮਗਰ ਪਾ ਕੇ ਲੱਗ ਜਾਂਦੀ ਆ। ਦੋਸਤੋ ਇਹ ਇੱਧਰ ਤੂੜੀ ਨੂੰ ਛਾਣਨ ਵਾਸਤੇ ਆ ਗਿਆ ਤੇ ਪੱਖੇ ਆ ਗਏ। ਇਹ ਚੀਜ਼ਾਂ ਲੋੜ ਇੱਕ ਡੇਅਰੀ ਫਾਰਮ ਦੇ ਵਿੱਚ ਲੋੜ ਹੁੰਦੀਆਂ ਨੇ। ਦੇਖੋ ਦੋਸਤੋ, ਤੀਆਂ ਦੇ ਸਕੰਜੇ ਵਾਸਤੇ ਦੋਸਤੋ, ਜੇ ਤੁਸੀਂ ਨੇ ਕਾਫ ਰੱਖਣੇ ਨੇ ਛੋਟੇ ਛੋਟੇ, ਉਹ ਪਿੰਜਰੇ 'ਚ ਰੱਖੋ, ਸਾਈਡ ਤੇ ਉਹਨਾਂ ਦੇ ਫੀਡ ਤੇ ਪਾਣੀ ਲਾ ਦਿਓ ਦੋਸਤੋ। ਆ ਦੇਖੋ, ਜੇ ਤੁਸੀਂ ਮੰਨ ਲਓ ਟਰੈਕਟਰ ਵੀ ਨਹੀਂ ਹੈਗੀ, ਛੋਟਾ ਡੇਅਰੀ ਫਾਰਮ ਆ, ਦਸ ਕੁ ਗਾਈਆਂ ਦਾ ਫਾਰਮ ਲਾ ਲਓ, ਉਹਨਾਂ ਦਾ ਤੁਸੀਂ ਨੇ ਜਿਹੜਾ ਉਹਨਾਂ ਦਾ ਗੋਹਾ ਗਾਹਾ ਹਟਾਉਣਾ, ਉਹ ਤੁਸੀਂ ਇਹਨਾਂ ਨਾਲ ਵੀ ਹਟਾ ਸਕਦੇ ਹੋ। ਉਹ ਰੇਹੜੀ ਨਾਲ ਚੱਕ ਕੇ ਦੇ ਸਕਦੇ, ਇਹਨਾਂ ਨੂੰ ਇੱਕ ਇੱਕ ਵਾਰ ਇਕੱਠਾ ਕਰ ਸਕਦੇ ਹੋ। ਦੇਖੋ ਬਾਕੀ ਦੋਸਤੋ, ਉਹਨਾਂ ਦੀਆਂ ਜਿਹੜੀਆਂ ਖੁਰਲੀਆਂ ਤੇ ਲੱਗੇ ਹੁੰਦੇ ਨੇ, ਉਹ ਆਹ ਚੀਜ਼ਾਂ ਲੱਗੀਆਂ ਹੁੰਦੀਆਂ ਨੇ, ਆਹ ਦੇਖ ਲਓ। ਤੇ ਬਾਕੀ ਦੋਸਤੋ ਕਰਨ ਵਾਸਤੇ ਆਹ ਚੀਜ਼ਾਂ ਹੁੰਦੀਆਂ ਨੇ। ਇਹ ਦੋਸਤੋ ਬਣਾਉਣੀਆਂ ਵੀ ਪੈਂਦੀਆਂ ਨੇ ਤੇ ਬਣੀਆਂ ਬਣਾਈਆਂ ਵੀ ਆ ਜਾਂਦੀਆਂ ਨੇ। ਤੇ ਇਹ ਸਾਰੀਆਂ ਰੇਹੜੀ ਦੀਆਂ ਆ ਗਈਆਂ ਦੋਸਤੋ। ਤੇ ਇਹ ਕੁਆਲਿਟੀ ਦੇ ਵਰਕ ਵਿੱਚ ਵੀ ਫਰਕ ਹੁੰਦਾ ਬਾਈ। ਆਹ ਦੇਖੋ ਬਾਈ, ਇਹ ਵੀ ਸਕੰਜੇ ਬਣੇ ਹੋਏ ਆਗੇ। ਮੰਨ ਲਓ ਇਹ ਤੁਹਾਨੂੰ ਖੁੱਲ੍ਹੇ ਦੇ ਦੇਣਗੇ, ਬਣਾ ਤੁਸੀਂ ਆਪਦੇ ਘਰ ਦੇ ਵਿੱਚ ਮੰਗਾ ਸਕਦੇ ਹੋ, ਬਣਾ ਸਕਦੇ ਹੋ। ਇਹ ਖੁਰਲੀਆਂ ਆ ਗਈਆਂ ਜੀ, ਇਹ ਬਣੀਆਂ ਬਣਾਈਆਂ ਖੁਰਲੀਆਂ ਆ ਗਈਆਂ ਨਵੇਂ ਟੈਕਨੀਕ ਦੀਆਂ। ਦੇਖੋ ਸਟੀਲ ਦੀਆਂ ਖੁਰਲੀਆਂ ਆ ਗਈਆਂ। ਤੇ ਆਜੋ ਤੁਹਾਨੂੰ ਹੋਰ। ਤੇ ਇਹ ਦੋਸਤੋ, ਤੇ ਇਦੂ ਬਾਅਦ ਜਿਵੇਂ ਗਾਵਾਂ ਬਿਮਾਰ ਹੋ ਜਾਂਦੀਆਂ ਨੇ, ਖੜਾ ਖੜਾ ਨਹੀਂ ਹੋਇਆ ਜਾਂਦਾ ਉਹਨਾਂ ਤੋਂ, ਠੀਕ ਆ, ਬਹੁਤ ਸਾਰੀਆਂ ਬਿਮਾਰੀਆਂ ਲੱਗ ਜਾਂਦੀਆਂ, ਇਹ ਸਕੰਜੇ ਆ ਗਏ ਬਣੇ ਬਣਾਏ। ਆਜੋ ਤੁਹਾਨੂੰ ਹੋਰ ਬਹੁਤ ਸਾਰੀ ਮਸ਼ੀਨਰੀ ਦਿਖਾਉਂਦੇ ਆ ਦੋਸਤੋ। ਇਹ ਵੀ ਜਿਵੇਂ ਆਹ ਯੰਤਰ ਤੁਸੀਂ ਦੇਖੋਗੇ, ਇਹ ਯੰਤਰ ਦਾ ਵੀ ਬਹੁਤ ਸਾਰਾ ਰੌਲਾ ਆ ਗਿਆ, ਕਿਉਂਕਿ ਕਈਆਂ ਗਾਵਾਂ ਲੱਤ ਮਾਰਦੀਆਂ ਹੁੰਦੀਆਂ ਨੇ। ਇਹ ਲੱਤ ਮਾਰਨ ਇਹਨੂੰ ਤੁਸੀਂ ਹੱਡ ਦੇ ਵਿੱਚ ਲਾ ਕੇ ਰੋਕ ਸਕਦੇ। ਇਹ ਵੀ ਵੱਡੇ ਛੋਟੇ ਦੇ। ਦੋਸਤੋ P D F A ਮੇਲਾ ਫੁੱਲ ਭਰ ਚੁੱਕਿਆ ਹੈਗਾ ਤੇ ਦੇਖ ਸਕਦੇ ਹੋ ਬਹੁਤ ਸਾਰੀਆਂ ਕੰਪਨੀਆਂ P D F A ਮੇਲੇ ਤੇ ਆਈਆਂ ਹੋਈਆਂ ਨੇਗੀਆਂ। ਆਜੋ ਨਾਲ ਦੀ ਨਾਲ ਦੇਖੀ ਚੱਲਿਓ ਦੋਸਤੋ, ਤੇ ਨਾਲ ਦੀ ਨਾਲ ਜਿਹੜੇ ਜਿਹੜੇ ਭਰਾ ਆਪਾਂ ਆਏ ਨੇ P D F A ਮੇਲੇ ਤੇ, ਉਹ ਵੀ ਕਮੈਂਟ ਕਰਕੇ ਦੱਸਿਓ। ਦੇਖ ਲਓ ਕੰਪਨੀਆਂ, ਬਹੁਤ ਸਾਰੀਆਂ ਕੰਪਨੀਆਂ ਨੇ। ਸਭ ਤੋਂ ਵੱਡਾ ਮੇਲਾ ਜੀ P D F A ਦਾ। ਆਪਾਂ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਕਵਰ ਕਰਾਂਗੇ ਦੋਸਤੋ। ਦੇਖ ਲਓ ਮਸ਼ੀਨਾਂ, ਬਹੁਤ ਜ਼ਿਆਦਾ ਮਸ਼ੀਨਾਂ ਆਈਆਂ ਨੇ, ਛੋਟੀਆਂ ਡਰਮੀਆਂ ਤੋਂ ਲਾ ਵੱਡੀਆਂ ਵੱਡੀਆਂ ਮਸ਼ੀਨਾਂ ਤੱਕ। ਦੇਖ ਲਓ, ਦੇਖ ਲਓ ਬਾਈ, ਇਕੱਲੇ ਇਕੱਲੇ ਮੰਨ ਲਓ ਇਕੱਲੀ ਇਕੱਲੀ ਖੇਤੀਬਾੜੀ ਦੇ ਵਿੱਚ ਜਿਹੜੀ ਚੀਜ਼ ਵਰਤੀ ਜਾਂਦੀ ਆ ਜਾਂ ਖੇਤੀਬਾੜੀ ਨੂੰ ਅੱਗੇ ਕਿਵੇਂ ਮਸ਼ੀਨਾਂ ਦੇ ਨਾਲ ਵਧਾ ਸਕਦੇ ਆ, ਉਹ ਚੀਜ਼ਾਂ ਆਈਆਂ ਹੋਈਆਂ ਨੇ। ਤੇ ਡੇਅਰੀ ਫਾਰਮ ਨੂੰ ਆਪਾਂ ਟੈਕਨੀਕਲ ਤਰੀਕੇ ਨਾਲ ਕਿਵੇਂ ਵਧਾ ਸਕਦੇ ਆ। ਇਹ ਚੀਜ਼ਾਂ ਜਿਹੜੀਆਂ ਤੁਸੀਂ ਆਪਦੇ ਡੇਅਰੀ ਫਾਰਮ ਦੇ ਵਿੱਚ ਨਹੀਂ ਵਰਤੀਆਂ ਤਾਂ ਤੁਹਾਨੂੰ ਵੀ ਘਾਟਾ ਹੋ ਜਾਣਾ ਗਾ। ਜੇ ਤੁਸੀਂ ਇਹ ਚੀਜ਼ਾਂ ਵਰਤ ਲਓਗੇ ਬਾਈ, ਤਾਂ ਤੁਹਾਡਾ ਮੰਨ ਲਓ ਦੋ ਜਾਣੇ ਡੇਅਰੀ ਫਾਰਮ ਆ ਜਿਹੜਾ ਉਹ ਗਾਵਾਂ ਦਾ ਫਾਰਮ ਸਾਂਭ ਸਕਦੇ ਨੇ, ਜੇ ਤੁਸੀਂ ਆਹ ਆਹ ਚੀਜ਼ਾਂ ਟੈਕਨੀਕਲੀ ਚੀਜ਼ਾਂ ਵਰਤ ਲਓਗੇ। ਟੀ ਐਮ ਆਰ ਦੇਖ ਲਓ, ਵੱਡੇ ਵੱਡੇ ਟੀ ਐਮ ਆਰ ਆਏ ਨੇ, ਕਿਉਂਕਿ ਦੋਸਤੋ ਹੁਣ ਸਮੇਂ ਦੀ ਲੋੜ ਹੈ ਮਸ਼ੀਨਾਂ ਦੀ। ਪਹਿਲਾਂ ਹੁੰਦਾ ਸੀਗਾ ਵੀ ਮੰਨ ਲਓ ਬੰਦੇ ਹੁੰਦੇ ਸੀਗੇ ਕੰਮ ਕਰਨ ਵਾਲੇ ਜ਼ਿਆਦੇ ਹੁੰਦੇ ਸੀ, ਹੁਣ ਕੰਮ ਕਰਨ ਨੂੰ ਕਿਸੇ ਲਵੇ ਟਾਈਮ ਨਹੀਂ ਹੈਗਾ। ਹੁਣ ਮਸ਼ੀਨੀ ਯੁੱਗ ਆ ਜਿਹੜਾ ਉਹ ਆ ਚੁੱਕਿਆ, ਮਸ਼ੀਨੀ ਵਰਤਣੀ ਜ਼ਰੂਰ ਪੈਣੀ ਆ, ਕਿਉਂਕਿ ਜੇ ਮਸ਼ੀਨਾਂ ਨਹੀਂ ਵਰਤਾਂਗੇ ਵਿੱਚ ਲੇਬਰਾਂ ਵਗ ਜਾਂਦੀਆਂ ਨੇ, ਕਿਸੇ ਕਾਰਨ ਕਰਕੇ ਲੇਬਰਾਂ ਭੱਜ ਜਾਂਦੀਆਂ ਨੇ, ਤਾਂ ਡੇਅਰੀ ਫਾਰਮ ਆਪਾਂ ਨੂੰ ਮਸ਼ੀਨੀ ਯੁੱਗ 'ਤੇ ਲੈ ਕੇ ਆਉਣਾ ਪਊ। ਉਹ ਚੀਜ਼ਾਂ ਨਹੀਂ ਰਹਿ ਗਈਆਂ। ਦੇਖੋ ਹਰਜੀਤ ਡੇਅਰੀ ਫਾਰਮ ਹੋਮਮੇਡ, ਇਹ ਹੋਮਮੇਡ ਚੀਜ਼ਾਂ ਤਿਆਰ ਕਰਦੇ ਨੇ ਜੀ। ਜਿਵੇਂ ਇਹਨਾਂ ਲਵੇ ਵੀ ਬਹੁਤ ਜ਼ਿਆਦਾ ਰਸ਼ ਹੁੰਦਾ। ਦੇਖੋ ਜਿਹੜੇ ਕਹਿੰਦੇ ਹੁੰਦੇ ਆ ਨਾ ਵੀ ਅਸੀਂ ਘਰੇ ਚੀਜ਼ ਤਿਆਰ ਕਰ ਲਾਂਗੇ, ਜਿਵੇਂ ਖੋਆ ਵਗੈਰਾ ਜਿਵੇਂ ਆਮਾ ਆਪਣੇ ਖਾਣ ਵਾਸਤੇ ਤਿਆਰ ਕਰਦੇ ਨੇ, ਉਸ ਤਰ੍ਹਾਂ ਹੀ ਇਹ ਮੰਨ ਲਓ ਇੱਥੇ ਲੈ ਕੇ ਆਉਂਦੇ ਨੇ, ਖੋਆ ਲੈ ਕੇ ਆਉਂਦੇ ਨੇ, ਠੀਕ ਹੈ, ਕੇਸਰ ਵਾਲਾ ਦੁੱਧ ਲੈ ਕੇ ਆਉਂਦੇ ਨੇ ਦੋਸਤੋ, ਮਿਲਕ ਬਦਾਮ ਲੈ ਕੇ ਨੇ। ਇਹਨਾਂ ਦੇ ਬਹੁਤ ਜ਼ਿਆਦਾ ਭੀੜ ਲੱਗੀ ਰਹਿੰਦੀ ਹੈਗੀ। ਦੇਖ ਲਓ ਇਹ ਆਮ ਚੀਜ਼ਾਂ ਘਰੇ ਬਣੀਆਂ ਨੇ, ਸਾਫ਼ ਸੁਥਰੀਆਂ, ਲੋਕ ਬਹੁਤ ਡਿਮਾਂਡ ਕਰਦੇ ਨੇਗੇ, ਇਹਨਾਂ ਤੋਂ ਪੂਰਾ ਨਹੀਂ ਹੁੰਦੀਆਂ ਚੀਜ਼ਾਂ।
ਦੇਖ ਲਓ ਦੋਸਤੋ ਬੂਟੇ, ਇੱਧਰ ਬੂਟੇ ਲੈ ਕੇ ਆਏ ਹੋਏ ਨੇ ਭਰਾ, ਤੇ ਇਹ ਬੂਟੇ ਆਪਦੇ ਬੂਟੇ ਸੇਲ ਕਰ ਰਹੇ ਨੇਗੇ। ਦੇਖ ਲਓ ਬਾਈ, ਪੁੱਛ ਵੀ ਰਹੇ ਨੇ ਵੀ ਕਿਹੜਾ ਬੂਟਾ ਕਿਹਾ ਜਾਂ ਕਿਵੇਂ ਇਹਨੂੰ ਰੱਖਣਾ ਗਾ, ਕਿਵੇਂ ਸਾਂਭ ਸੰਭਾਲ ਕਰਨੀ ਆ। ਦੋਸਤੋ ਦੇਖ ਸਕਦੇ ਹੋ ਇੱਧਰ ਯੂ ਪੀ ਪੀ ਸੀ ਦੀਆਂ ਸੀਟਾਂ ਬਣੀਆਂ ਹੋਈਆਂ ਨੇਗੀਆਂ। ਮੰਨ ਲਓ ਜੋ ਕੋਈ ਫਾਰਮ ਪਾਉਣਾ ਗਾ ਕਿਸੇ ਭਰਾ ਨੇ, ਇਹਦੇ ਇਹਨਾਂ ਬਾਰੇ ਵੀ ਜਾਣਕਾਰੀ ਲੈ ਸਕਦਾ। ਯੂ ਪੀ ਪੀ ਸੀ ਦੀਆਂ ਇਹ ਘੱਟ ਤੋਂ ਘੱਟ ਕਹਿੰਦੇ ਪੰਦਰਾਂ ਵੀਹ ਸਾਲ ਦੀ ਗਾਰੰਟੀ ਹੈ ਇਹਨਾਂ ਦੀ। ਇਹ ਟੁੱਟਣ ਟਾਟਣ ਦਾ ਕੋਈ ਉਹ ਨਹੀਂ ਹੈਗਾ। ਮੈਂ ਤੁਹਾਨੂੰ ਆਹ ਦੇਖੋ ਉੱਪਰ ਚੜ੍ਹ ਕੇ ਦਿਖਾ ਦਾਂ, ਇਹ ਕੋਈ ਮੁੱਸਦੀ ਵੀ ਨਹੀਂ ਹੈਗਾ। ਕਿੰਨੇ ਇਹ ਕਹਿੰਦੇ ਘੱਟ ਤੋਂ ਘੱਟ ਪੱਚੀ ਤੀਹ ਸਾਲ ਦੀ ਲਾਈਫ ਆ। ਬਾਕੀ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਨਾ ਟੁੱਟਣ, ਨਾ ਇਹਨਾਂ 'ਚ ਕੋਈ ਸਿੱਲ ਆਵੇ, ਨਾ ਕੋਈ ਪਾਣੀ ਖੜੇ, ਇਸ ਤਰੀਕੇ ਨਾਲ ਆਉਂਦੇ ਨੇ। ਯੂਪੀ ਵੀ ਦੋਸਤੋ ਚਗਾਠਾਂ ਵੀ ਆਉਂਦੀਆਂ ਨੇ। ਬਾਕੀ ਤੁਹਾਨੂੰ ਦਿਖਾਉਂਦੇ ਆ, ਇੱਧਰ ਦੇਖੋ ਇੱਕ ਯੰਤਰ ਹੋਰ ਆ ਜਿਹਤੇ ਬਹੁਤ ਸਾਰਾ ਇਕੱਠ ਹੋਇਆ ਹੋਇਆ। ਦੇਖੋ ਆਹ ਯੰਤਰ ਤੇ ਬਹੁਤ ਇਕੱਠ ਹੋਇਆ। ਦੇਖੋ ਇਹ ਪਕੌੜੇ ਬਣਾਉਣ ਵਾਲਾ ਯੰਤਰ ਆ, ਦੇਖੋ ਇਹ ਤੇ ਇਕੱਠ ਦੇਖੋ ਤੁਸੀਂ।
टेक्नोलॉजी जी। और ये प्रोडक्ट लगेगा, सिस्टम है, ये देखो जी, आटा मैदा बेसन जो भी खाना डाल देना, डायरेक्ट तेल में छोड़ देनी है।
ਆਹ ਦੇਖੋ ਆਹ ਬਣਾਉਂਦੇ ਨੇਗੇ ਇਹ। ਆਹ ਦੇਖੋ ਬਾਈ ਕਰੋ ਗੱਲਬਾਤ। ਆਹ ਦੇਖੋ ਸੇ ਬਣਾਉਂਦਾ ਇਹ,
और ये प्रोडक्ट लगेगा, मशीन खरीदोगे मशीन घर पे सालों साल यूज आएगा।
ਬਣਾਉਂਦਾ ਬਾਈ ਇਹ
सिर्फ ओनली हंड्रेड, सौ रुपये में पूरा सेट आएगा।
ਮੈਗੀ ਬਣਾਉਂਦਾ ਮੈਗੀ। ਆ ਦੇਖੋ
ये प्रोडक्ट इधर का नहीं, मद्रास का साउथ का आइटम है। टेक्नोलॉजी इजी सर, एक लेडीज इंजीनियर बना है। ये लेनी ले लो सर।
ਆਹ ਦੇਖ ਲਓ ਦੋਸਤੋ, ਇਹਨੇ ਵੀ ਪੂਰਾ ਇਕੱਠ ਕਰ ਰੱਖਿਆ, ਇਹ ਵੀ ਪੂਰਾ ਯੰਤਰ ਹੈ।
आ, अरे सर ये आइटम नहीं मिलेगा, वैसे डेढ़ सौ दो सौ का एक पीस है बिग बाजार मॉल में दुकान में।
ਇਹ ਆਈਟਮ ਨਹੀਂ ਕਿਤੋਂ ਮਿਲਦਾ। ਆਹ ਚੀਜ਼ਾਂ ਬਣਾਉਂਦਾ ਇਹ ਇਕੱਲੀਆਂ ਇਕੱਲੀਆਂ ਜੀ। ਆਹ ਦੇਖੋ ਆਹ ਸੇਬ ਹੀ ਆ।
ये किसान मेला इसलिए सौ रुपये बेच रहा हूँ, सौ रुपये कोई मशीन नहीं आती है।
ਆਹ ਦੇਖੋ ਦੋਸਤੋ ਇਕੱਲੀ ਇਕੱਲੀ ਚੀਜ਼ ਬਣਾਈ ਪਈ ਨੇ।
घर में कभी भी इस्तेमाल आएगा, यूज आएगा।
ਕਹਿੰਦਾ ਸੌ ਰੁਪਏ ਦੀ ਮਸ਼ੀਨ ਦੇ ਦੂਗਾ, ਸਾਰਾ ਕੁਛ ਬਣਾ ਲਿਓ। ਤੇ ਆਜੋ ਹੋਰ ਦਿਖਾਉਣਾ ਮੇਲੇ ਦੇ ਵਿੱਚ। ਤੇ ਦੋਸਤੋ ਇੱਥੇ ਤੁਸੀਂ ਆ ਕੇ ਨਾ ਜਾਣਕਾਰੀ ਪ੍ਰਾਪਤ ਕਰਿਆ ਕਰੋ। ਆਹ ਦੇਖੋ ਆਹ ਚੀਜ਼ਾਂ ਮਸ਼ੀਨਰੀ ਆ ਗਈ। ਤੇ ਬਾਕੀ ਗੱਲ ਕਰੀਏ ਸੀਮਨਾਂ ਦੀ ਗੱਲ ਕਰੀਏ, ਆਹ ਦੇਖੋ ਕਿਸਾਨ ਭਰਾ ਸੀਮਨ ਵੀ ਆਪਦਾ ਸਿਲੰਡਰ ਲੈ ਕੇ ਆਉਂਦੇ ਨੇ, ਸੀਮਨ ਵੀ ਆਪਦਾ ਲੈ ਕੇ ਜਾਂਦੇ ਨੇ। ਇੱਥੋਂ ਇਹ ਚੀਜ਼ਾਂ ਵੀ ਦੋਸਤੋ ਜ਼ਰੂਰੀ ਹੁੰਦੀਆਂ ਨੇ। ਬਹੁਤ ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਚੱਲ ਰਹੀਆਂ, ਜਿਵੇਂ ਫੀਡ ਚੱਲ ਰਹੀ ਹੁੰਦੀ ਆ, ਫੀਡਾਂ ਬਾਰੇ ਜਾਣਕਾਰੀ ਲਿਆ ਕਰੋ ਤੁਸੀਂ ਆ ਕੇ ਵੀ ਬਾਈ ਜੀ ਇਹਦੇ 'ਚ ਕੀ ਪਾਇਆ ਹੋਇਆ, ਸਪੈਸ਼ਲੀ ਕੀ ਆ ਤੁਹਾਡੀ ਫੀਡ ਦੇ ਵਿੱਚ। ਤੇ ਤੇ ਵੱਡੀਆਂ ਮਸ਼ੀਨਾਂ ਦੇਖੋ, ਜਿਵੇਂ ਮੱਕੀ ਦਾ ਅਚਾਰ ਆਉਣਾ, ਮੱਕੀ ਦੇ ਅਚਾਰ ਵਾਸਤੇ ਬਹੁਤ ਭਰਾ ਸੀਜ਼ਨ ਲਾਉਣ ਦੀ ਸੋਚਦੇ ਨੇ ਵੀ ਆਪਾਂ ਸੀਜ਼ਨ ਲਾਉਣਾ ਇਸ ਵਾਰ ਮੱਕੀ ਦੇ ਅਚਾਰ ਦਾ। ਤੇ ਤੁਸੀਂ ਪੁੱਛਿਆ ਕਰੋ ਵੀ ਖਾਸ ਕੀ ਹੈ ਇਸ ਮਸ਼ੀਨਰੀ ਦੇ ਵਿੱਚ, ਤੁਹਾਡੀ ਮਸ਼ੀਨਰੀ ਦੇ ਵਿੱਚ ਕੀ ਖਾਸ ਆ ਜਾਂਦਾ ਹੈਗਾ। ਕਿਉਂਕਿ ਦੋਸਤੋ ਜੇ ਮੇਲਿਆਂ ਦੇ ਵਿੱਚ ਆਵਾਂਗੇ ਤਾਂ ਆਪਾਂ ਨੂੰ ਪਤਾ ਲੱਗੂ, ਇਹਨਾਂ ਦੇ ਰੇਟ ਦਾ ਪਤਾ ਲੱਗੂ, ਇਹਨਾਂ ਦੀ ਕੁਆਲਿਟੀ ਦਾ ਪਤਾ ਲੱਗੂਗਾ। ਜਦੋਂ ਆਪਾਂ ਮਸ਼ੀਨਰੀ ਲੈਣ ਜਾਂਦੇ ਹਾਂ ਉਦੋਂ ਇੱਕ ਚੀਜ਼ ਦੇਖ ਲੈਂਦੇ ਉਹੀ ਆਪਾਂ ਨੂੰ ਪਸੰਦ ਆ ਜਾਂਦੀ ਆ। ਉਹ ਚੀਜ਼ਾਂ ਤੋਂ ਦੋਸਤੋ ਇੱਥੋਂ ਆ ਕੇ ਦੇਖਿਆ ਕਰੋ। ਜੇ ਤੁਸੀਂ ਨੇ ਅੱਜ ਤੋਂ ਦੋ ਸਾਲਾਂ ਨੂੰ, ਤਿੰਨ ਸਾਲਾਂ ਨੂੰ ਕੋਈ ਮਨ ਬਣਾਇਆ ਆਪਣੇ ਮਸ਼ੀਨਰੀ ਲੈਣੀ ਆ, ਆਹ ਮੇਲੇ ਜ਼ਰੂਰ ਦੇਖਿਆ ਕਰੋ ਇੱਕ ਵਾਰ ਲਾ ਕੇ। ਤੇ ਬਾਕੀ ਦੋਸਤੋ ਇੱਧਰ ਆ ਗਏ ਜੀ ਪ੍ਰੋਡਕਟ, ਕਿਹੜੇ ਕਿਹੜੇ ਪ੍ਰੋਡਕਟ ਆਏ ਹੋਏ ਨੇ ਬਹੁਤ ਸਾਰੇ। ਜਿਵੇਂ ਹੁਣ ਵੇਰਕਾ ਦੇ ਪ੍ਰੋਡਕਟ ਨੇ, ਵੇਰਕਾ ਦੀਆਂ ਫੀਡਾਂ ਆਉਂਦੀਆਂ ਨੇ, ਵੇਰਕਾ ਦੇ ਹੋਰ ਮਿਨਰਲ ਮਿਕਸਚਰ ਵਗੈਰਾ ਆਉਂਦੇ ਨੇ, ਉਹਨਾਂ ਬਾਰੇ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਕਿਉਂਕਿ ਕਿਸਾਨ ਭਰਾ ਵਰਤਦੇ ਸਾਰਾ ਕੁਛ ਨੇ, ਪਰ ਜਾਣਕਾਰੀ ਉਹਨਾਂ ਨੂੰ ਆਪ ਪ੍ਰਾਪਤ ਕਰਨੀ ਪਊਗੀ। ਕਿਸਾਨ ਭਰਾ ਇਹ ਨਹੀਂ ਹੈਗਾ ਵੀ ਕੱਲ੍ਹ ਨੂੰ ਆਪਾਂ ਮੰਨ ਲਓ ਪ੍ਰੋਡਕਟ ਵਰਤ ਰਹੇ ਉਹਨਾਂ ਬਾਰੇ ਆਪਾਂ ਨੂੰ ਪਤਾ ਕੁਛ ਨਹੀਂ, ਉਹਨਾਂ ਬਾਰੇ ਆਪਾਂ ਨੂੰ ਪਤਾ ਹੋਣਾ ਚਾਹੀਦਾ। ਉਹਨਾਂ ਫੀਡ ਵਰਤਦੇ ਨੇ ਬਹੁਤ ਸਾਰੇ ਕਿਸਾਨ ਭਰਾ ਨੂੰ ਵੇਰਕਾ ਦੀ ਫੀਡ ਦਾ ਪਤਾ ਹੀ ਨਹੀਂ ਹੋਣਾ। ਇਹ ਦੋਸਤੋ ਆਪਣੇ ਪੰਜਾਬ ਦਾ ਬ੍ਰਾਂਡ ਆ, ਇਹਨੂੰ ਜ਼ਿਆਦਾ ਤੋਂ ਜ਼ਿਆਦਾ ਪ੍ਰਮੋਟ ਕਰਿਆ ਕਰੋ। ਇਹਦਾ ਆਪਾਂ ਮਿਨਰਲ ਮਿਕਸਚਰ ਵਰਤ ਕੇ ਦੇਖਿਆ ਜੀ, ਬਹੁਤ ਸੋਹਣਾ ਮਿਨਰਲ ਮਿਕਸਚਰ ਦਾ ਰਿਜ਼ਲਟ ਹੈਗਾ। ਤੇ ਦੋਸਤੋ ਦੇਸੀ ਘਿਓ, ਬਹੁਤ ਸਾਰੀਆਂ ਚੀਜ਼ਾਂ ਵੇਰਕਾ ਦੀਆਂ ਆਉਂਦੀਆਂ ਨੇ, ਲੱਸੀ, ਦੁੱਧ, ਸਾਰੇ ਕਿਸਾਨ ਭਰਾ ਵਰਤਦੇ ਨੇ। ਬਾਕੀ ਦੋਸਤੋ ਹੁੰਦਾ ਵੀ ਸੀਮਨ ਕਿਹੜਾ ਲਾਈਏ, ਕਿਹੜਾ ਨਹੀਂ ਲਾਈਏ, ਕਿਉਂਕਿ ਇੱਥੋਂ ਪਤਾ ਲੱਗ ਜਾਂਦਾ ਵੀ ਹਾਂ ਵੀ ਕਿਹੜੇ ਕਿਹੜੇ ਬੁੱਲ ਨੇ ਇਹਨਾਂ ਦੇ। ਆਹ ਦੇਖੋ, ਇਹਨਾਂ ਨੇ ਬੁੱਲ ਮੈਂਸ਼ਨ ਕੀਤੇ ਹੋਏ ਨੇਗੇ। ਇਹਨਾਂ ਦੇ ਸਟਰਾ ਤੋਂ ਪੁੱਛਿਆ ਕਰੋ ਵੀ ਕਿੱਦਾਂ ਦਾ ਸਟਰਾ ਤੁਸੀਂ ਵਰਤਦੇ ਹੋ, ਸਾਰੀ ਚੀਜ਼ਾਂ ਇਹਨਾਂ ਤੋਂ ਪੁੱਛ ਕੇ ਆਇਆ ਕਰੋ। ਜੇ ਤੁਸੀਂ ਸੀਮਨ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਲਓਗੇ ਦੋਸਤੋ, ਤਾਂ ਹੀ ਤੁਹਾਡੇ ਡੇਅਰੀ ਫਾਰਮ ਦੇ ਵਿੱਚ ਸੁਧਾਰ ਆਊਗਾ। ਇਹਨਾਂ ਨੇ ਸਾਰੇ ਬੁੱਲ ਆ ਜਿਹੜੇ ਉਹ ਦੋਸਤੋ ਮੈਂਸ਼ਨ ਕੀਤੇ ਹੋਏ ਨੇਗੇ, ਆਹ ਦੇਖ ਲਓ। ਤੇ ਬਾਕੀ ਦੋਸਤੋ ਆਜੋ ਅੱਗੇ ਦਿਖਾਉਂਦੇ ਆ ਤੁਹਾਨੂੰ। ਇਹ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ ਦੋਸਤੋ। ਮੰਨ ਲਓ ਜੇ ਤੁਸੀਂ ਇਹ ਚੀਜ਼ਾਂ ਦੀ ਜਾਣਕਾਰੀ ਨਹੀਂ ਲਓਗੇ ਤਾਂ P D F A ਦੇ P D F A ਨੇ ਆਪਦੀਆਂ ਸਟਾਲਾਂ ਲਾਈਆਂ ਹੋਈਆਂ ਨੇ, ਬਹੁਤ ਸਾਰੀਆਂ ਚੀਜ਼ਾਂ ਸੇਲ ਹੋ ਰਹੀਆਂ ਨੇਗੀਆਂ। ਤੇ ਦੇਖ ਲਓ ਬਈ, ਕਿਉਂਕਿ ਇਹ ਚੀਜ਼ਾਂ ਬਾਰੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਆ। ਗਾਵਾਂ ਨੇ ਉਹ ਇਹਨਾਂ ਨੇ ਲਾਈਆਂ ਹੋਈਆਂ ਨੇ ਕੱਢ ਕੇ, ਦੇਖ ਲਓ ਸਾਹਮਣੇ। ਇਹਨਾਂ ਦੇ ਸੀਮਨਾਂ ਬਾਰੇ ਪਤਾ ਕਰਿਆ ਕਰੋ ਵੀ ਤੇ ਇਹ ਤੁਹਾਡਾ ਸਟਰਾ ਕਿਹੇ ਜਿਹੇ ਆਉਂਦੇ ਨੇ, ਕਿ ਕਿੱਥੋਂ ਮਿਲਦਾ ਗਾ, ਸਾਡੇ ਏਰੀਏ ਵਿੱਚੋਂ ਕਿੱਥੋਂ ਮਿਲਦਾ ਗਾ। ਇਹ ਚੀਜ਼ਾਂ ਪੁੱਛ ਕੇ ਜਾਇਆ ਕਰੋ। ਜੇ ਸੀਮਨ ਤੁਹਾਡੇ ਕੋਲੇ ਸਿਲੰਡਰ ਆ ਤਾਂ ਇਹਨਾਂ ਤੋਂ ਜ਼ਰੂਰ ਲੈ ਕੇ ਜਾਇਆ ਕਰੋ, ਡਾਇਰੈਕਟ ਲੈ ਕੇ ਜਾਇਆ ਕਰੋ। ਤਾਂ ਹੀ ਦੋਸਤੋ ਜੇ ਤੁਸੀਂ ਡਾਇਰੈਕਟ ਲੈ ਕੇ ਜਾਓਗੇ ਤਾਂ ਹੀ ਤੁਹਾਨੂੰ ਨਸਲ ਸੁਧਾਰਨ ਦੇ ਵਿੱਚ ਮਦਦ ਮਿਲੂਗੀ। ਆ ਦੇਖੋ, ਬਹੁਤ ਸਾਰੇ ਬ੍ਰਾਂਡ ਨੇ, ਬਹੁਤ ਜ਼ਿਆਦਾ ਬ੍ਰਾਂਡ ਨੇ। ਜੇ ਆਪਾਂ ਕਹੀਏ ਕਿਸੇ ਭਰਾ ਨੇ ਕੋਈ ਚੀਜ਼ ਦੇਖੀ ਹੋ, ਕਿਸੇ ਨੇ ਕੋਈ ਚੀਜ਼ ਦੇਖੀ ਹੋਊਗੀ, ਵੀ ਕਿਸੇ ਨੇ ਮੰਨ ਲਓ ਇੱਕ ਪ੍ਰੋਡਕਟ ਦੇਖਿਆ, ਦੂਜਾ ਨਹੀਂ ਦੇਖਿਆ। ਇੱਥੇ ਆ ਕੇ ਤੁਸੀਂ ਦੇਖਿਆ ਕਰੋ, ਉਹਨਾਂ ਨੂੰ ਪੁੱਛਿਆ ਕਰੋ ਵੀ ਇਹ ਚੀਜ਼ ਕਿੱਥੇ ਕੰਮ ਕਰਦੀ। ਹੋ ਸਕਦਾ ਤੁਸੀਂ ਨੇ ਇਹ ਚੀਜ਼ ਵਰਤੀ ਹੋਊਗੀ, ਪਰ ਪਤਾ ਆਪਾਂ ਨੂੰ ਤਾਂ ਹੀ ਲੱਗਣਾ ਗਾ ਵੀ ਉਹਨਾਂ ਨਾਲ ਆਪਾਂ ਡਿਸਕਸ ਕਰਿਆ ਕਰੋ ਵੀ ਇਹ ਚੀਜ਼ ਬਈ ਕਿਵੇਂ ਵਰਤਣੀ ਹੈ, ਕਿੱਥੇ ਵਰਤਣੀ ਹੈ। ਇਹ ਰਾਸ਼ੀ ਮੱਕੀ ਆ ਜੀ ਅੜਤਾਲੀ ਚੌਂਹਠ, ਇਹਦਾ ਵੀ ਬਹੁਤ ਵਧੀਆ ਝਾੜ ਆ, ਕਿਉਂਕਿ ਮਾਰਕੀਟ ਦੇ ਮੱਕੀਆਂ ਦੀ ਗੱਲ ਕਰੀਏ ਨਾ, ਮੱਕੀਆਂ ਦੇ ਵਿੱਚ ਕੀ ਆ ਨਾ, ਰੇਟ ਬਹੁਤ ਨੇ, ਦੋ ਦੋ ਤਿੰਨ ਤਿੰਨ ਹਜ਼ਾਰ ਦੀਆਂ ਮੱਕੀਆਂ ਦੀ ਥੈਲੀ ਮਿਲਦੀ ਆ। ਇਹ ਸਿਰਫ ਮੈਨੂੰ ਲੱਗਦਾ ਪੰਦਰਾਂ ਸੌ ਬਾਰਾਂ ਸੌ ਦੀ ਮੱਕੀ ਮਿਲਦੀ ਆ, ਝਾੜ ਬਹੁਤ ਸੋਹਣਾ। ਇਹ ਇਹਨਾਂ ਬਾਰੇ ਵੀ ਜਾਣਕਾਰੀ ਲੈ ਕੇ ਜਾਇਆ ਕਰੋ ਵੀ ਕੀ ਗੱਲਬਾਤ ਆ ਬਈ, ਕਿੰਨੀ ਗਰਮੀ ਮੰਨਦੇ ਕਿੰਨੀ ਨਹੀਂ। ਇਹ P D F A ਦੀ ਆਪਦੀ ਸਟਾਲ ਆ ਗਈ ਦੋਸਤੋ, ਦੇਖ ਸਕਦੇ ਹੋ P D F A ਦੀ ਆਪਦੀ ਸਟਾਲ ਆ। ਇਹ ਸਾਰੇ ਇਹਨਾਂ ਨੇ ਮੈਂਸ਼ਨ ਕੀਤੇ ਹੋਏ ਨੇ ਵੀ ਕੀ ਕੁਛ ਸਾਡਾ ਆਉਂਦਾ ਹੈਗਾ ਤੇ ਤੁਸੀਂ ਲੈ ਸਕਦੇ ਹੋਗੇ। ਮੰਨ ਲਓ ਕੋਈ ਮੈਟ ਲੈਣਾ ਗਾ, ਕੋਈ ਹੋਰ ਚੀਜ਼ ਟੋਕਨ ਲੈਣਾ ਗਾ, ਕੁਝ ਵੀ ਲੈਣਾ, ਮੰਨ ਲਓ ਇਹਦੇ 'ਚ ਦੇਖ ਲਓ ਤਿੰਨ ਲੀਟਰ ਤੋਂ ਲੈ ਕੇ ਸਿਲੰਡਰ ਲੈਣਾ, ਉਹ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਬਾਕੀ ਦੇਖ ਸਕਦੇ ਹੋ ਬਾਈ, ਇਹ ਖਲਾਂ ਵਾਲੇ ਭਾਈ ਪਹੁੰਚੇ ਹੋਏ ਨੇ, ਜੋ ਮੰਨ ਲਓ ਆਪਾਂ ਫੀਡ ਦੇ ਵਿੱਚ ਪਾਉਣੇ ਉਹ ਪਹੁੰਚੇ ਹੋਏ ਨੇ। ਇਹ ਐਲ ਡੀ ਐਮ ਵਾਲੇ ਪਹੁੰਚੇ ਹੋਏ ਨੇ, ਆ ਦੇਖ ਲਓ। ਤੇ ਆਹ ਦੇਖ ਲਓ ਐਲ ਡੀ ਐਮ ਵਾਲੇ ਪਹੁੰਚੇ ਹੋਏ ਨੇਗੇ। ਇਹਨਾਂ ਦੇ ਨਾਲ ਵੀ ਮੰਨ ਲਓ ਇਹ ਵੀ ਕਿਸਾਨ ਭਰਾ ਵਰਤਦੇ ਨੇ ਜਿਵੇਂ ਮੱਝਾਂ। ਉਸ ਤੋਂ ਇੱਧਰ ਮਿੰਨ ਸਤਾਈ ਵਾਲੇ ਵੀ ਵੀਰ ਪਹੁੰਚੇ ਨੇ, ਦੇਖੋ ਮਿੰਨ ਸਤਾਈ, ਕਿਉਂਕਿ ਇਹ ਕਿਸਾਨ ਭਰਾ ਉਹ ਨੇ ਜਿਹੜੇ ਨੇ ਆਪਦੇ ਡੇਅਰੀ ਫਾਰਮ ਦੇ ਵਿੱਚ ਸੁਧਾਰ ਕਰਨਾ ਗਾ। ਆਹ ਦੇਖੋ, ਇਹਨਾਂ ਨੇ ਆਪਦੇ ਡੇਅਰੀ ਫਾਰਮ ਦੇ ਵਿੱਚ ਸੁਧਾਰ ਕੀ ਕਰਨਾ, ਕਿਉਂਕਿ ਇਹਨਾਂ ਨੇ ਪਤਾ ਵੀ ਸਾਨੂੰ ਆਹ ਆਹ ਪ੍ਰੋਬਲਮ ਆਉਂਦੀ ਆ, ਆਹ ਆਹ ਅਸੀਂ ਕਿਵੇਂ ਠੀਕ ਕਰ ਸਕਦੇ। ਠੀਕ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਤੇ ਫੀਡ ਵਾਲੇ ਪਹੁੰਚੇ ਹੋਏ ਨੇ, ਸਾਰੇ ਕਿਸਾਨ ਭਰਾ ਜਾਣਕਾਰੀ ਲੈ ਕੇ ਆਏ। ਜਿਹੜੇ ਜਾਣਕਾਰੀ ਲੈਣਗੇ ਦੋਸਤੋ ਉਹ ਆਪਦੇ ਆਪਦੇ ਕਾਰੋਬਾਰ ਦੇ ਵਿੱਚ ਸੁਧਾਰ ਕਰ ਲੈਣਗੇ। ਜਿਹੜੇ ਨਹੀਂ ਉਰੇ ਲਿਫਾਫੇ ਜਾਂ ਕੁਛ ਹੋਰ ਚੀਜ਼ਾਂ ਲੈ ਕੇ ਇਕੱਠੇ ਕਰਕੇ ਲੈ ਜਾਣਗੇ, ਉਹ ਉਹਨਾਂ ਨੂੰ ਮੁਸ਼ਕਲ ਆਉਣੀ ਹੀ ਆਉਣੀ ਹੈ, ਕਿਉਂਕਿ ਦੋਸਤੋ ਕੋਈ ਵੀ ਜਦੋਂ ਆਪਾਂ ਕੋਈ ਕੰਮ ਕਰਦੇ ਹਾਂ ਮੁਸ਼ਕਲ ਆਉਂਦੀ ਹੀ ਆਉਂਦੀ ਹੈ।
ਲੈ ਦੋਸਤੋ, ਦੇਖ ਸਕਦੇ ਹੋਗੇ ਬਹੁਤ ਸਾਰੇ ਪ੍ਰੋਡਕਟ ਵਾਲੇ ਭਰਾ, ਬਹੁਤ ਸਾਰੀਆਂ ਦਵਾਈਆਂ, ਬਹੁਤ ਸਾਰੇ ਫੀਡ ਜਿਹੜੇ ਤੁਸੀਂ ਆਮ ਆਪਦੇ ਡੈਰੀ ਡੈਰੀ ਫਾਰਮ ਦੇ ਵਿੱਚ ਵਰਤ ਰਹੇ ਹੋਗੇ, ਦੇਖ ਸਕਦੇ ਹੋ ਤੁਸੀਂ। ਆਹ ਦੇਖੋ, ਆਹ ਦੇਖੋ ਬਾਈ, ਬਹੁਤ ਸਾਰੇ। ਆਹ ਦੇਖੋ, ਇਹ ਬੈਲਟਾਂ ਵਾਲੇ ਨੇ ਬਾਈ। ਅੱਜ ਕੱਲ੍ਹ ਇਹ ਨਵਾਂ ਨਵਾਂ ਸਮਾਂ ਆ ਗਿਆ ਵੀ ਜਿਹੜੀ ਬੈਲਟ ਲੱਗਦੀ ਆ ਨਾ, ਮਤਲਬ ਪਸ਼ੂ ਦੇ ਗਲ ਦੇ ਵਿੱਚ ਲੱਗ ਜਾਂਦੀ ਆ ਬੈਲਟ, ਉਹ ਤੁਹਾਨੂੰ ਕਿੰਨਾ ਟਾਈਮ ਹੀਟ ਰਹਿੰਦੀ ਆ, ਕਿਉਂਕਿ ਕਈ ਵਾਰ ਪਸ਼ੂ ਆ ਨਾ ਜਿਹੜੇ ਬੋਲਦੇ ਨਹੀਂ ਹੁੰਦੇ ਹੈਗੇ, ਨਾ ਉਹਨਾਂ ਦਾ ਤਾਰਾਂ ਦਾ ਪਤਾ ਲੱਗਦਾ, ਪਰ ਇਹ ਬੈਲਟ ਲਾ ਕੇ ਤੁਸੀਂ ਫਾਇਦਾ ਲੈ ਸਕਦੇ ਹੋ। ਬਹੁਤ ਸਾਰੇ ਕਿਸਾਨ ਭਰਾਵਾਂ ਨੇ ਲਵਾਈਆਂ ਨੇ ਤੇ ਦੋਸਤੋ ਦੇਖ ਸਕਦੇ ਹੋਗੇ। ਬਾਕੀ ਆਜੋ ਹੋਰ ਦਿਖਾਉਂਦੇ ਤੁਹਾਨੂੰ। ਲੈ ਦੋਸਤੋ, ਮੱਝ ਤਾਰਾ ਫੀਡ ਦੇਖ ਕੇ ਕਲੋਲ ਕਰਦੀ ਕਹਿੰਦਾ। ਦੇਖ ਸਕਦੇ ਹੋ ਤਾਰਾ ਫੀਡ ਵਾਲੇ ਵੀ ਬਾਈ ਪਹੁੰਚੇ ਹੋਏ ਨੇਗੇ। ਮਸ਼ੀਨਾਂ ਤੇ ਵੀ ਬਹੁਤ ਇਕੱਠ ਆ, ਜਾਣਕਾਰੀ ਲੈ। ਜਿਵੇਂ ਆਪਾਂ ਕਹਿੰਦੇ ਆ ਸਾਰਾ ਮੇਲਾ ਆਪਾਂ ਨੇ ਘੁੰਮ ਲਿਆ ਤੇ ਆਹ ਵੀ ਹਾਲ ਆ ਦੋਸਤੋ, ਇੱਥੇ P D F A ਦੀ ਵੀ ਸਟਾਲ ਲੱਗੀ ਹੋਈ ਹੈਗੀ। ਇੱਥੋਂ ਮੰਨ ਲਓ ਤੁਸੀਂ P D F A ਦੇ ਮੈਂਬਰਸ਼ਿਪ ਵੀ ਲੈ ਸਕਦੇ ਹੋ, ਹੋਰ ਜਾਣਕਾਰੀ ਲੈਣੀ ਚਾਹੁੰਦੇ ਹੋ ਉਹ ਵੀ ਲੈ ਸਕਦੇ ਹੋ। ਤੇ ਦੋਸਤੋ ਬਾਕੀ ਦੋਸਤੋ ਬਹੁਤ ਸਾਰੇ ਵੀਰ ਜਾਨਵਰ ਲੈ ਕੇ ਪਹੁੰਚੇ ਹੋਏ ਨੇਗੇ। ਮੱਝ ਦਾ ਲਿਬਾਸ ਲਬੂਸ ਜਿਹੜਾ ਚੈੱਕ ਕਰ ਸਕਦੇ ਹੋ, ਥੱਲੇ ਬਾਲਟੀ ਵੀ ਨਹੀਂ ਟਿਕਦੀ ਹੈਗੀ। ਆਹ ਕਰੋ ਚੈੱਕ, ਦੇਖ ਸਕਦੇ ਹੋਗੇ। ਤੇ ਆਰਡਰ ਉਡਰ ਕੁਆਲਿਟੀ, ਥਣ ਥਣ। ਇਹ ਵੀ ਪਹੁੰਚੇ ਹੋਏ ਨੇ ਜਾਨਵਰ ਜੀ, ਨੀਲੀ ਰਾਵੀ ਦੇ। ਦੇਖੋ, ਆਹ ਦੇਖੋ ਇੱਧਰ ਬਹੁਤ ਸਾਰੇ ਜਾਨਵਰ ਪਹੁੰਚੇ ਹੋਏ ਨੇ। ਇੱਕ ਪਾਸੇ ਤਾਂ ਤੁਸੀਂ ਮੇਲਾ ਦੇਖਿਆ ਹੈਗਾ ਮੰਨ ਲਓ ਮਸ਼ੀਨ ਵਾਲਾ, ਦੂਜੇ ਪਾਸੇ ਦੇਖੋ ਜੀ ਆਹ ਪਸ਼ੂ ਪਸ਼ੂ ਲੈ ਕੇ ਪਹੁੰਚੇ ਨੇ ਕਿਸਾਨ ਭਰਾ। ਦੇਖੋ ਆਹ ਨੀਲੀ ਰਾਵੀ ਦੇ ਆ ਬੱਚੀਆਂ, ਮੋਹਰਾਂ ਦੀਆਂ ਮੱਝਾਂ। ਆਇਓ ਤੁਹਾਨੂੰ ਹੋਰ ਵੀ ਪਸ਼ੂ ਦਿਖਾਉਣੇ ਆ, ਇੱਕ ਵੀਡੀਓ ਦੇ ਵਿੱਚ ਹੀ ਮੇਲਾ ਕਵਰ ਕਰਾਂਗੇ ਆਪਾਂ। ਮਿੱਤਰੋ ਦੇਖ ਲਓ, ਪਸ਼ੂ ਲੈ ਕੇ ਪਹੁੰਚੇ ਹੋਏ ਨੇਗੇ ਭਰਾ। ਆ ਇੱਥੇ ਗਾਵਾਂ ਤਿਆਰ ਹੋ ਕੇ ਮੰਨ ਲਓ ਮੁਕਾਬਲੇ ਵਿੱਚ ਜਾਂਦੀਆਂ ਨੇ। ਇਹਨਾਂ ਨੂੰ ਇੱਥੋਂ ਤਿਆਰ ਕਰ ਕਰਕੇ ਰਿੰਗ ਦੇ ਵਿੱਚ ਲਿਆ ਜਾਂਦਾ। ਦੇਖੋ ਸਾਬਣਾਂ ਨਾਲ ਚੰਗੀ ਤਰ੍ਹਾਂ ਨਵਾ ਧਵਾ ਕੇ ਦੇਖੋ ਬਾਈ ਹੋਰੀ ਤਿਆਰ ਕਰਨ ਲੱਗੇ ਹੋਏ ਨੇਗੇ। ਦੋਸਤੋ ਦੇਖ ਲਓ ਮੇਲੇ ਦੇ ਵਿੱਚ ਜਰਸੀਆਂ ਤਿਆਰ ਕਰਕੇ ਖੜਾਈਆਂ ਹੋਈਆਂ ਨੇ। ਆਹ ਦੇਖੋ ਹਰਿਆਣੇ ਤੋਂ ਵੀ ਭਾਈ ਪਹੁੰਚੇ ਹੋਏ ਸੀਗੇ, ਜੋ ਗੁਜਰਾਤ ਤੋਂ, ਮਹਾਰਾਸ਼ਟਰ ਤੋਂ।
ਇੱਥੇ ਹੁੰਦੀ ਹੈ ਜੀ ਗਾਵਾਂ ਦੀ ਮਿਲਕਿੰਗ ਮੁਕਾਬਲਾ। ਇੱਥੇ ਗਾਵਾਂ ਚੋਈਆਂ ਜਾਂਦੀਆਂ ਨੇ ਤੇ ਕੰਡੇ ਤੇ ਦੁੱਧ ਸਾਹਮਣੇ ਜੋਖਿਆ ਜਾਂਦਾ ਗਾ। ਤੇ ਇਹ ਉਹ ਪੋਰਸ਼ਨ ਹੈਗਾ, ਇਹ ਉਹ ਜਗ੍ਹਾ ਗੀ ਜਿੱਥੇ ਕਿ ਗਾਵਾਂ ਦੀ ਮਿਲਕਿੰਗ ਦਾ ਮੁਕਾਬਲਾ ਚੱਲ ਰਿਹਾ ਹੈਗਾ। ਇੱਥੇ ਗਾਵਾਂ ਜਿਹੜੀਆਂ ਚੋਈਆਂ ਜਾਂਦੀਆਂ ਨੇ ਤਿੰਨ ਟਾਈਮ।
ਤੇ ਦੇਖ ਲਓ ਮਸ਼ੀਨਾਂ ਲੱਗੀਆਂ ਹੋਈਆਂ ਨੇ ਤੇ ਬਾਈ ਹੁਰੀ ਆਹ ਦੇਖ ਲਓ ਧਾਰ ਚੋ ਕੇ ਉਹ ਸਾਹਮਣੇ ਦੁੱਧ ਜੋਖਿਆ ਜਾਂਦਾ ਹੈਗਾ। ਤੇ ਦੋਸਤੋ ਬਣੇ ਰਹੋ, ਆਜੋ ਤੁਹਾਨੂੰ ਗਾਵਾਂ ਮੱਝਾਂ ਦਿਖਾਉਂਦੇ ਆਂਗੇ ਹੋਰ ਵੀ। ਤੇ ਦੋਸਤੋ ਆਹ ਦੇਖ ਲਓ ਜਰਸੀਆਂ ਦੀਆਂ, ਜਰਸੀਆਂ ਦਾ ਨਸਲੀ ਮੁਕਾਬਲਾ ਸੀਗਾ, ਵੱਡੀਆਂ ਗਾਵਾਂ ਦਾ, ਦੋ ਦੰਦ ਗਾਵਾਂ ਦਾ ਤੇ ਮੋਹਰਾ ਮੱਝਾਂ ਦਾ ਤੇ ਨੀਲੀ ਰਾਵੀ ਦੀਆਂ ਮੱਝਾਂ ਦਾ। ਦੇਖ ਲਓ ਦੋਸਤੋ ਬਹੁਤ ਤਕੜੀਆਂ ਤਕੜੀਆਂ ਗਾਵਾਂ ਪਹੁੰਚੀਆਂ ਹੋਈਆਂ ਸੀ, ਬਹੁਤ ਏਰੀਏ ਤੋਂ ਹਰਿਆਣੇ ਦੇ ਵਿੱਚੋਂ ਪਹੁੰਚੀਆਂ ਹੋਈਆਂ ਸੀਗੀਆਂ। ਬਹੁਤ ਸਾਰੇ ਕਿਸਾਨ ਭਰਾ ਪਹੁੰਚੇ ਹੋਏ ਸੀਗੇ ਇਸ ਮੇਲੇ ਦੇ ਵਿੱਚ।
ਤਾਂ ਦੋਸਤੋ, punjab ਦੇ ਨਾਲ ਨਾਲ ਬਾਹਰਲੀਆਂ ਸਟੇਟਾਂ 'ਚੋਂ ਵੀ ਮੇਲਾ ਦੇਖਣ ਆਉਂਦੇ ਨੇ।
ਜੇ ਗੱਲ ਕਰੀਏ ਬਾਈ, ਐਸੀ ਕੋਈ ਸਟੇਟ ਨਹੀਂ ਹੋਣੀ ਜਿਹੜੀ ਇਸ ਮੇਲੇ ਦੇ ਵਿੱਚ ਨਾ ਪਹੁੰਚੀ ਹੋਵੇ।
ਸਾਹਮਣੇ ਦੇਖ ਸਕਦੇ ਹੋ ਲੇਡੀ ਲਾਈਆਂ ਨੇ, ਇਹ ਡੈਰੀ ਇੰਡਸਟਰੀ ਦੇ ਵਿੱਚ ਕੰਮ ਕਰਦੇ ਨੇ ਇਹ, ਕੋਈ ਦੁੱਧ ਤੇ ਕੰਮ, ਕੋਈ ਦੁੱਧ ਤੇ ਕੰਮ ਕਰਦੇ ਆ।
ਆਪਾਂ ਨੇ ਬਹੁਤ ਸਾਰੇ ਭਰਾਵਾਂ ਨਾਲ ਗੱਲਬਾਤ ਕਰੀ ਹੈਗੀ, ਕੋਈ ਗੁਜਰਾਤ ਤੋਂ ਆਇਆ ਸੀਗਾ, ਕੋਈ ਬਿਹਾਰ ਤੋਂ ਆਇਆ ਸੀਗਾ, ਕੋਈ ਯੂਪੀ ਤੋਂ ਆਇਆ ਸੀ, ਕੋਈ
ਤੇ ਦੇਖ ਲਓ PDFA ਮੇਲਾ ਮੰਨ ਲਓ ਮੇਲਾ
ਇਕਬਾਲ ਸਿੰਘ
ਰਾਜਸਥਾਨ ਤੋਂ, ਹਰਿਆਣੇ
ਨਾਲ ਵਾਲੀ ਗੱਲ ਹੈ ਵੀ ਬਾਹਰਲੀਆਂ ਸਟੇਟਾਂ
ਭੋਲੀਆਂ ਕਲਾਂ,
ਤੋਂ, ਹਿਮਾਚਲ ਤੋਂ, ਜੰਮੂ
ਤੇ ਦੇਖ ਲਓ ਇਹਨਾਂ ਦੀ ਮਿਹਨਤ ਹੈ।
ਚੌਵੀ ਕਿਲੋ
ਤੱਕ ਬਾਈ ਬਹੁਤ ਸਾਰੇ ਭਰਾ ਪਹੁੰਚੇ ਹੋਏ ਸੀਗੇ ਇਸ ਮੇਲੇ ਦੇ ਵਿੱਚ।
ਸਾਹਮਣੇ ਦੇਖੋ ਦੋਸਤੋ, ਚੌਵੀ
ਚੌਵੀ ਕਿਲੋ ਸੱਤ ਸੌ ਤੀਹ ਗ੍ਰਾਮ ਜੀ।
ਚੌਵੀ ਕਿਲੋ ਸੱਤ ਸੌ ਤੀਹ ਗ੍ਰਾਮ ਆਇਆ ਜੀ ਦੁੱਧ ਸਾਹਮਣੇ,
ਦੋ ਟਾਈਮਾਂ ਦੀ ਚਬਾਈ ਦਾ ਪੰਜਾਹ ਕਿਲੋ ਸੱਤ ਸੌ ਚਾਲੀ ਗ੍ਰਾਮ ਹੋ ਗਿਆ ਜੀ।
ਦੋ ਟਾਈਮਾਂ ਦੀ ਚਵਾਈ ਦਾ ਪੰਜਾਹ ਕਿਲੋ।
ਪੰਜਾਹ ਕਿਲੋ ਸੱਤ ਸੌ ਚਾਲੀ ਗ੍ਰਾਮ।
ਦੋਸਤੋ, ਇੱਥੇ ਰੱਖੀਆਂ ਹੋਈਆਂ ਨੇ ਜੀ ਗਾਵਾਂ। ਆਹ ਦੇਖ ਲਓ, ਪੱਖੇ ਪੁੱਖੇ ਲਾਏ ਹੋਏ ਨੇ। ਇੱਥੇ ਚਵਾਈ ਵਾਲੀਆਂ ਗਾਵਾਂ ਰੱਖੀਆਂ ਨੇ ਇਸ ਤਰੀਕੇ ਨਾਲ PDFA ਦੇ ਵਿੱਚ। ਆਹ ਦੇਖ ਲਓ, ਐਵੇਂ ਬਣੇ ਹੋਏ ਨੇ ਪੀਡੀ, ਇਹ ਗਾਵਾਂ ਨੂੰ ਕੱਖ ਕੁੱਖ ਪਾਏ ਨੇ, ਖੁੱਲੀਆਂ ਰੱਖੀਆਂ ਹੋਈਆਂ ਨੇ। ਇਹ ਵੱਖਰੀ ਹੈ ਜੀ ਇੱਕ ਤਰ੍ਹਾਂ ਦੀ, ਕਿਉਂਕਿ ਕੈਮਰੇ ਲੱਗੇ ਹੋਏ ਨੇ। ਆਹ ਦੇਖੋ, ਕੈਮਰੇ ਸਾਹਮਣੇ ਲੱਗੇ ਹੋਏ ਨੇਗੇ। ਕੈਮਰੇ ਲੱਗਿਆਂ ਦੇ ਥੱਲੇ, ਕੈਮਰੇ ਦੇ ਥੱਲੇ ਗਾਵਾਂ ਨੇ। ਕੋਈ ਉਹਦਾ ਮੂੰਹ ਮਾਂ ਦੇ ਵਿੱਚ ਕੁਝ ਦੇਣਾ ਨਹੀਂ ਹੈਗਾ। ਬਾਕੀ ਆਪਾਂ ਗੱਲਬਾਤ ਵੀ ਕਰਾਵਾਂਗੇ ਤੁਹਾਡੀ ਤੇ ਇੱਕ ਵੀਡੀਓ ਦੇ ਵਿੱਚ ਹੀ ਆਪਾਂ ਕਵਰ ਕਰਾਂਗੇ ਜੀ ਇਹ ਸਾਰਾ। ਆਹ ਦੇਖੋ, ਬਹੁਤ ਸਾਰੀਆਂ ਗਾਵਾਂ ਨੇ, ਜਰਸੀ ਗਾਵਾਂ ਨੇ ਤੇ ਐਚ ਐਫ ਗਾਵਾਂ ਨੇ।
ਦੋਸਤੋ ਹੁਣ ਜੀ ਆਪਾਂ ਵੀਡੀਓ ਦੀ ਕਰਨੀ ਹੈ ਜੀ ਸਮਾਪਤੀ, ਕਿਉਂਕਿ ਕਿਸਾਨ ਭਰਾਵਾਂ ਨੂੰ ਤਕਰੀਬਨ ਆਪਾਂ ਸਾਰਾ ਮੇਲਾ ਜਿਹੜਾ ਉਹ ਕਵਰ ਕਰ ਲਿਆ ਗਾ ਇਸ ਵੀਡੀਓ ਦੇ ਵਿੱਚ। ਤੇ ਦੋਸਤੋ ਬਾਕੀ ਜੇ ਕੋਈ ਤੁਹਾਡਾ ਸਵਾਲ ਹੁੰਦਾ ਗਾ ਮੇਲੇ ਵਿੱਚ, ਜਿਹੜੇ ਕਿਸਾਨ ਭਰਾ ਹੁੰਦੇ ਨੇ ਵੀ ਯਾਰ ਆਹ ਸਵਾਲ ਸਾਨੂੰ ਜ਼ਰੂਰ ਪਤਾ ਕਰਕੇ ਦੱਸਿਓ, ਤਾਂ ਦੋਸਤੋ ਉਹ ਕਮੈਂਟ ਕਰ ਦਿਆ ਕਰੋ, ਤਾਂ ਆਪਾਂ ਅਗਲੀ ਵੀਡੀਓ 'ਚ ਉਹ ਸਵਾਲ 'ਤੇ ਵੀਡੀਓ।